ਅੱਜ ਪਹੁੰਚੇ ਆਪਾਂ ਮੋਹਲਾਂ ਪਿੰਡ 'ਚ ਬਾਈ ਦੇ ਘਰੇ, ਆਪਣੀ ਗਲੀ 'ਚ ਹੀ ਪੈਂਦਾ ਘਰ। ਤੇ ਉਹਨਾਂ ਦਾ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ। ਆਜੋ ਮਾੜਾ ਜਿਹਾ ਖੁੱਡਿਆਂ ਦਾ ਕਰਾਈਏ ਸ਼ੌਂਕ।
ਆਓ ਤੁਹਾਨੂੰ ਮਿਲਾਉਣੇ ਬਾਬੇ ਕਬੂਤਰੀਆਂ ਵਾਲੇ ਨਾਲ। ਬਾਬਾ ਕਬੂਤਰੀਆਂ ਵਾਲਾ।
ਆਹ ਖੁੱਡੇ ਆ ਬਾਈ, ਠੀਕ ਹੈ, ਬਾਈ ਦੇ। ਤੇ ਬਾਕੀ ਇਹ ਬੱਚੇ ਕਢਾ ਰੱਖੇ ਆ। ਠੀਕ ਹੈ, ਸੈਟਅਪ ਦਿਖਾ ਦੇ ਬਾਈ। ਆ ਕਬੂਤਰ ਆਪਾਂ ਉੱਧਰ ਕੱਢਤੇ ਨਾ ਪਿੰਜਰੇ 'ਚ। ਲੈ, ਲੈ ਆ। ਬਸ ਸਹੀ ਹੈ। ਬਾਹਰ ਲਿਆ, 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 ਲਿਆ। ਬਾਈ ਇੰਨਾ ਨਹੀਂ। ਆਇਆ, ਹਾਂ, ਆਇਆ। ਲੈ ਹੁਣ ਤੁਹਾਨੂੰ ਬਾਈ ਨਾਲ ਮਿਲਾਉਣੇ ਆ। ਆ ਬੈਠੇ। ਸਭ ਤੋਂ ਪੁਰਾਣਾ ਖਿਲਾੜੀ ਬਈ, ਅਸੀਂ ਇਹਨਾਂ ਤੋਂ ਹੀ ਕਬੂਤਰ ਛੋਟੇ ਛੋਟੇ ਹੁੰਦੇ ਸੀਗੇ ਤੇ ਕੀ ਨਾਂ ਲੈਂਦੇ, ਇਹਨਾਂ ਤੋਂ ਬੱਚੇ ਬੁੱਚੇ ਲੈ ਕੇ ਜਾਂਦੇ ਸੀ ਕਬੂਤਰ। ਤੇ ਕੀ ਨਾਂ ਲੈਂਦੇ, ਪੁਰਾਣਾ ਖਿਲਾੜੀ ਇਹ, ਹੁਣ ਰੱਖੇ ਆ, ਫਿਰ ਛੱਡਤੇ ਸੀ ਵਿੱਚ। ਤੇ ਪੁਰਾਣੇ ਕਬੂਤਰ ਵੀ ਹੈਗੇ ਆ। ਬਾਕੀ ਬਾਈ ਉਧਰ ਦਿਖਾ ਦੇ, ਉਹ ਖੜੇ। ਠੀਕ ਹੈ।
ਅਸਲ ਮੈਂ ਫੇਰ ਬਣਾਉਣਾ ਸੀ।
ਆਹ ਕਬੂਤਰਾਂ ਸ਼ੌਂਕ ਕਰਾਉਣੇ ਤੁਹਾਨੂੰ।
ਮੇਰੇ ਹਿਸਾਬ ਤੱਕ ਕਾਰ ਚ ਹੀ ਵੜਾ ਲੈ, ਪਿੱਛੇ ਉਹ ਡਾਲਾ ਜਿਹਾ ਬਣਾ ਲੈ ਉਹਦਾ ਤੇ ਦੇਖ ਲਿਆ ਮਾਰੀ ਸਿਰ ਗਈ ਬਸ। ਬੈਟਰੀ ਬੂਟਰੀ ਚੰਗੀ ਦਿਖਾ ਦੇ ਬਸ ਉਹਦੇ ਚ।
ਆਹ ਕਬੂਤਰ ਆ ਬਾਈ ਜੀ।
ਪੈਸੇ ਲਾਉਣ ਨਾਲ।
ਆ ਬਾਈ ਦੱਸਿਓ ਮਾੜਾ ਜਿਹਾ।
20,000 ਦਾ।
ਆ ਕਬੂਤਰੀ ਹੈ ਬਾਈ ਦੀ, ਬਹੁਤ ਉੱਡੀ ਹੈ।
ਤਿਆਰ ਹੋ ਜੂਗਾ।
ਠੀਕ ਹੈ। ਆ ਸ਼ਾਹ ਕੀ ਕਬੂਤਰੀ ਹੈ। ਆ ਛੱਡ ਗਈ ਯਾਰ, ਛੋਟੇ, ਉੱਧਰ ਛੱਡ ਖੁੱਡੇ।
ਓਏ, ਉਹ
ਇੱਥੇ।
ਆ ਕਬੂਤਰ ਕਲਸਰਾ ਆ ਗਿਆ। ਟੈਡੀ ਕਬੂਤਰ ਵੱਜਦਾ ਇਹ।
ਪੱਠਿਆਂ ਵਾਸਤੇ ਤਾਂ 20,000 ਦੇ ਡੰਗਾ।
ਇਹਦੇ ਕਿੱਥੇ ਲੱਗੀ ਮੋਹਰ? ਇੱਥੇ ਮੋਹਰ ਲੱਗੀ ਸੀ ਬਈ ਇਹਦੇ।
ਮੋਹਰਾਂ ਮੂਹਰਾਂ ਵਿਖਾ, ਬਾਬੇ ਦੀ ਫੋਟੋ ਪਾਈ।
ਠੀਕ ਹੈ। ਕਲਸਰਾ ਕਬੂਤਰ ਵੇਖੋ ਬਈ। ਲੈ, ਛੱਡ ਗਿਆ। ਲੈ, ਉਸਤਾਦ ਦਾ ਆਇਆ। ਛੱਡੇ, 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 ਛੱਡੇ।
ਉਹ ਮੋਹਰ ਵਾਲਾ ਹੋਰ ਹੈ।
ਕਿਹੜਾ?
ਉਹ ਪਰੇ ਬੰਦਾ, ਪਰੇ, ਪਰੇ।
ਆ ਬਾਬਾ ਜੀ ਨੂੰ ਪਤਾ, ਦਿਖਾਇਓ।
ਕੀ ਕਰਦੇ ਕੁਆੜੀ? ਉਹ
ਆਹ ਕਬੂਤਰ ਵੇਖੋ ਜੀ।
ਚੇਤੇ ਨਾਲ ਲਿਆਓ ਜੀ। ਬਾਬਾ, ਉਹ ਇੱਥੇ ਆ ਸਕੂਲ ਆ।
ਆ ਇਹਦੇ ਦੋ ਮੋਹਰਾਂ ਲੱਗੀਆਂ ਸੀ।
ਪੱਲੇ ਤੇ ਲੱਗੀ ਹੈ ਨਾ।
ਆ ਦੇਖੋ ਗੌਰ ਨਾਲ, ਇਹ ਆ ਵੇਖੋ, ਆ ਮੋਹਰ ਲੱਗੀ।
ਤੇ ਇੱਕ
ਇੱਕ ਪਰਲੇ ਆ ਪੂਛ ਤੇ ਲੱਗੀ ਨਾ।
ਪੂਛ ਤੇ ਲੱਗੀ ਹੈ।
ਆ ਵੇਖੋ ਪੂਛ ਤੇ, ਗੌਰ ਨਾਲ ਵੀ ਵੇਖਦੀ ਹੈ ਨਾ।
ਵੇਖਦੀ ਵੇਖਦੀ।
ਆ ਕਬੂਤਰ ਵੇਖੋ ਜੀ। ਇੱਕ ਹੋ ਗਈ ਸਟਾਰਟ? ਹਾਂਜੀ ਬਾਈ। ਆ ਬਾਈ ਨੇ ਇੱਕ ਆ ਕਬੂਤਰ ਆਪਾਂ ਦਿਖਾ ਤਾ, ਨਹੀਂ ਦਿਖਾਇਆ ਨਾ?
ਨਹੀਂ।
ਹਾਂ, ਇਸ ਕਬੂਤਰ ਦੇ ਲੱਗੀ ਸੀ ਮੋਹਰ। ਕਿੱਥੇ? ਇਹ ਦਿਖਾਇਓ ਮਾੜਾ ਜਿਹਾ ਕਿੱਥੇ। ਮੋਹਰ ਨਾ ਥੋੜੀ ਜਿਹੀ ਮਿਟ ਗਈ, ਬਲੈਕ ਮੋਹਰ ਸੀਗੀ। ਠੀਕ ਹੈ, ਬਹੁਤ ਪੁਰਾਣਾ ਹੋ ਗਿਆ ਇਹ। ਇਹ ਕਿੱਥੋਂ ਲਿਆਂਦਾ ਸੀ ਬਈ? ਫੜਿਆ ਸੀ ਬਈ ਇਹ ਵੀ। ਆਹ ਕਬੂਤਰ ਵੀ ਫੜਿਆ ਸੀਗਾ। ਠੀਕ ਹੈ।
ਇਹ ਵੀ ਕਬੂਤਰੀ ਵੀ ਪਾਰ ਵਾਲੀ ਵਧੀਆ। ਠੀਕ ਹੈ, ਪੱਲੇ ਵੇਖੋ, ਆ ਪੰਜੇ ਵੇਖੋ ਬਈ ਇਹਦੇ।
ਚੱਲ ਬਸ ਕਰ।
ਤੇ
ਉਹ ਨਹੀਂ ਪਤਾ ਚੀਨਾ ਜਿਹੜਾ ਪਰਲਾ।
ਆ ਚਿੱਟੀਆਂ ਅੱਖਾਂ ਵਾਲਾ।
ਆਹ ਵਾਲਾ, ਆਹ ਵਾਲਾ ਦਿਖਾਈਏ ਇੱਕ ਵਾਰੀ। ਇਹ ਦਿਖਾ ਦਿੱਤਾ ਸੀ ਆਪਾਂ ਵੈਸੇ, ਪਰ ਇੱਕ ਵਾਰੀ ਹੋਰ ਦਿਖਾ ਦਿੰਦੇ ਆ। ਆਹ ਚੀਨਾ ਕਬੂਤਰ ਆ ਬਾਈ, ਠੀਕ ਹੈ, ਵੇਖੋ ਆਹ ਲੱਗੀ ਮੋਹਰ, ਠੀਕ ਹੈ, ਇੱਕ ਆ ਪੂਛ ਤੇ ਲੱਗੀ, ਵੇਖੋ ਗੌਰ ਨਾਲ ਵਿਖਾਈ ਮਾੜੀ ਜਿਹੀ ਬਾਈ, ਠੀਕ ਹੈ। ਤੇ ਇੱਕ ਆਹ ਕਬੂਤਰ ਹੈ ਨਾ,
ਇਹ ਕਬੂਤਰੀ ਆ।
ਇਹ ਕਬੂਤਰੀ ਹੈ ਬਾਈ।
ਬੱਚਾ ਨਹੀਂ ਆਂਦਾ ਫੜ ਕੇ।
ਕਾਲਾ ਬੱਚਾ ਲਿਆਓ, ਦਿਖਾਓ। ਉੱਥੇ ਆ ਗਿਆ ਯਾਰ, ਇੱਧਰੋਂ ਬਾਹਰ ਨਿਕਲ ਗਿਆ। ਚੱਲ ਕੋਈ ਨਹੀਂ, ਆ ਜੂ। ਆ ਜੂ, ਆ ਜੂ, ਇੱਧਰ ਲੈ ਆਹ ਕਬੂਤਰ ਵੇਖੋ ਬਾਈ ਇੱਕ, ਆਹ ਬਾਈ ਨੇ ਫੜਿਆ ਸੀਗਾ। ਪੱਲੇ ਵੇਖੋ ਇਹਦੇ ਤੇ ਆਹ ਪੰਜੇ ਵੇਖੋ। ਠੀਕ ਹੈ, ਕਾਲੇ ਪੰਜੇ ਆ ਜਮਾਂ। ਆ ਮੈਨੂੰ ਫੜ ਕੇ ਲਿਆ ਮਾੜਾ ਜਿਹਾ। ਆਹ ਬੱਚਾ, ਆਹ ਬੱਚਾ ਕੱਢਿਆ ਬਾਈ, ਆਹ ਕਬੂਤਰ ਨੇ ਕੱਢਿਆ ਜਿਹੜਾ ਪਿਛਲੇ ਦਿਖਾਇਆ ਸੀਗਾ। ਠੀਕ ਹੈ, ਕਲਸਰਾ ਕਬੂਤਰ ਦਿਖਾਇਆ ਸੀ, ਉਹਨੇ ਕੱਢਿਆ ਕਾਲਾ ਬੱਚਾ। ਉਹ ਦੇਖੋ, ਸ਼ੌਂਕ ਕਰੋ ਇਹਦਾ। ਆਹ ਦਿਖਾ, ਇਹਦੇ ਬਾਰੇ ਦੱਸਿਓ ਬਾਈ।
ਹਰਿਆਣੇ ਦਾ, ਹਰਿਆਣੇ ਦਾ।
ਆਹ ਕਬੂਤਰ ਬਾਈ ਹਰਿਆਣੇ ਚ ਲਿਆਇਆ ਸੀਗਾ। ਠੀਕ ਹੈ, ਸ਼ਾਖਾ ਕਬੂਤਰ ਆ। ਤੇ
ਰੇਟ ਦਾ ਕਿੰਨੇ ਦਾ ਲੈ ਕੇ?
ਇਹ ਬਾਈ ਤੂੰ ਮਤਲਬ ਲਿਆ ਕੇ ਇੱਥੇ ਹੀ ਛੱਡਤਾ ਸਿੱਧਾ? ਇਹ ਬਾਈ ਨੇ ਬਾਈ ਸਿੱਧਾ ਹੀ ਛੱਡਤਾ ਸੀ ਲਿਆ ਕੇ ਇੱਥੇ ਰੋਹਤਕ ਤੋਂ। ਤੇ 2:30 ਵਜੇ ਤਾਈਂ ਉੱਡਿਆ ਫੁੱਲ ਗਰਮੀ ਚ ਤੇ ਘਰੇ ਹੀ ਆ ਗਿਆ ਵਾਪਸ, ਇੰਨਾ ਸੁੱਚਾ ਸੀਗਾ। ਤੇ ਹੁਣ ਵੀ ਬੱਚੇ ਦੇ 3 ਵਜੇ ਵੀ ਆਪਾਂ ਛੱਡਿਆ ਸੀ ਨਾ ਇੱਕ ਬੱਚਾ, ਜਿਹਦੀ ਪੂਛ ਵੱਢ ਕੇ ਛੱਡਿਆ ਸੀ ਅਸੀਂ। ਤੇ ਇੱਕ ਕਬੂਤਰ ਤੁਹਾਨੂੰ ਆਹ ਵਾਲਾ ਦਿਖਾਈਏ ਨਾ।
ਹਾਂ।
ਆਹ ਵਾਲਾ, ਆਹ ਕਬੂਤਰ ਦੇਖੋ ਬਈ। ਆਹ ਕਬੂਤਰ ਦੇ ਲਗਭਗ ਇੱਕ ਆਹ ਮੋਹਰ ਲੱਗੀ ਆ, ਵੇਖਿਓ, ਦਿਖਾਈ, ਫਿੱਕੀ ਪੈ ਗਈ, ਮੀਂਹ ਮੂੰਹ ਨਾਲ ਝੜ ਗਈ।
ਅੱਠ ਮੋਹਰਾਂ ਲੱਗੀਆਂ।
ਤੇ ਇੱਕ ਆਹ ਲੱਗੀ, ਠੀਕ ਹੈ ਜੀ। ਤੇ ਆਹ ਵੇਖੋ ਕਿੰਨੀਆਂ ਮੋਹਰਾਂ ਲੱਗੀਆਂ। ਆਹ ਦੇਖੋ ਖੂੰਜੇ ਤੇ ਆਹ ਕਲਰ ਕੀਤਾ ਸੀ ਇਹਦੇ। ਇਹ ਬਈ ਇਹ ਫੜਿਆ, ਇਹ ਵੀ ਫੜਿਆ ਬਾਈ ਨੇ। ਠੀਕ ਹੈ, ਕਬੂਤਰ ਵੇਖੋ, ਕਬੂਤਰ ਦੀ ਅੱਖ ਦਿਖਾ ਪਈ ਇਹ ਦੇਖੋ, ਕਬੂਤਰ ਦੀ ਅੱਖ ਤੇ ਕਬੂਤਰ ਦੇ ਪੰਜੇ ਵੇਖੋ। ਤੇ ਕੱਛਾਂ 'ਚ ਰੰਗ ਰੁੰਗ ਲੱਗਿਆ ਕਿ ਨਹੀਂ? ਹਾਂ, ਆਹ ਰੰਗ ਲੱਗਿਆ ਕੱਛਾਂ 'ਚ।
ਕੰਜਰੋ ਵੀਡੀਓ ਬਣਾਈ ਜਾਂਦੇ, ਉੱਥੇ ਲੈ ਚੱਲ ਚੱਲ।
ਤੇ ਇੱਕ ਕਬੂਤਰ ਆਹ ਫੜਿਆ ਸੀ ਨਾ ਤੁਸੀਂ, ਆਹ ਵਾਲਾ। ਆਹ ਦੇਖੋ ਜੀ, ਇੱਕ ਨਸਲ ਵੇਖੋ, ਵੀ ਕਹਿਣ ਨੂੰ ਕੀ ਕਹਿਣਾ, ਕਾਲੇ ਚੀਨੇ ਕਬੂਤਰ ਸ਼ਾਖੇ ਕਿਸੇ ਕੋਲੇ ਨਹੀਂ ਹੁੰਦੇ, ਹਰੀਆਂ ਅੱਖਾਂ ਦੇ। ਠੀਕ ਹੈ, ਆਹ ਦੇਖੋ, ਕਾਲੀ ਚੁੰਝ ਹੈ, ਕਾਲੀ ਨੋਕ ਤੇ ਆਹ ਠੱਲ ਪਾਈ ਸੀ। ਠੀਕ ਹੈ ਜੀ, ਤੇ ਆਹ ਰੰਗ ਲੱਗਿਆ ਸੀਗਾ।
ਠੀਕ ਹੈ। ਤੇ ਬਾਈ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਨਾ ਵੀ ਮੈਂ ਕਬੂਤਰ ਦਿਖਾਈ ਜਾਂਦਾ ਫੜੇ ਹੋਏ ਬਾਈ ਹੋਰਾਂ ਦੇ, ਹਨਾ, ਜਿੰਨੇ ਵੀ ਮੰਨ ਲਾ ਵੀ ਸਾਡੇ ਆਉਂਦੇ ਆ ਜਾਂ ਕਿਵੇਂ ਵੀ ਆ। ਕੱਲ ਨੂੰ ਕੋਈ ਬੰਦਾ ਐ ਨਾ ਕਹਿ ਦੇ ਵੀ ਮੈਂ ਵੀਡੀਓ ਸ਼ੇਅਰ ਕਰੂੰਗਾ ਤੇ ਕੱਲ ਨੂੰ ਕੋਈ ਐ ਬੰਦਾ ਨਾ ਕਹਿ ਦੇ ਵੀ ਇਹ ਤਾਂ ਸਾਡਾ, ਠੀਕ ਹੈ, ਕਿਉਂ ਮੈਂ ਪਹਿਲਾਂ ਵੀਡੀਓ ਪਾਈ ਜਾਂਦਾ, ਠੀਕ ਹੈ। ਸਾਡੇ ਵੀ ਮੰਨ ਲਾ ਵੀ ਇੱਥੋਂ ਕਬੂਤਰ ਆਉਂਦੇ ਆ, ਪਰ ਕਿਸੇ ਦੇ ਮੰਨ ਲਾ ਵੀ ਐ ਕੋਈ ਬੰਦਾ ਨਾ ਕਹਿ ਦੇ, ਠੀਕ ਹੈ। ਉਹ ਗੱਲ ਨੂੰ ਉਹਨਾਂ ਅੱਗੇ ਆਪਾਂ ਨੂੰ ਰਿਕੁਐਸਟ ਹੈ, ਠੀਕ ਹੈ, ਕਿਤੇ ਐਵੇਂ ਬਾਅਦ ਚੋਂ ਰਾਂਦ ਕਰੀ ਜਾਵੇ ਕੋਈ।
ਆ ਕਿਵੇਂ ਇੱਧਰ ਕੱਟੀ ਜਾਣੀ ਖੜਾ।
ਠੀਕ ਹੈ।
ਅੱਛਾ।
ਤੇ ਹੋਰ ਕਿਹੜਾ ਸੀ?
ਆ ਪਿਆ।
ਆਹ ਕਬੂਤਰ ਕਾਲਾ ਚੀਨਾ, ਕਾਲਾ ਚੀਨਾ ਕਬੂਤਰ ਆ ਬਈ ਆਹ, ਕਾਫੀ ਲੰਮਾ।
ਇਹ ਜੈਪੁਰ ਤੋਂ।
ਇਹ ਬਈ ਜੈਪੁਰ ਤੋਂ ਆਇਆ ਕਬੂਤਰ। ਪੱਲੇ ਪਰ ਪੱਲੇ ਵੇਖੋ, ਠੀਕ ਹੈ, ਜਮਾ ਹਲਕੇ weight ਦਾ, ਠੀਕ ਹੈ। ਪੰਜੇ ਵੇਖੋ ਇਹਦੇ ਕਾਲੇ, ਜਮਾ ਕਾਲੇ ਪੰਜੇ ਆ। ਆਹ ਦੇਖੋ, ਮਾੜਾ ਜਿਹਾ ਸ਼ੌਂਕ ਕਰੋ, ਕਾਲੇ ਪੰਜੇ ਆ ਜਮਾ। ਠੀਕ ਹੈ ਜੀ। ਬਸ ਆਹੀ ਹੈ ਬਾਈ ਕੋਲੇ, ਬਾਕੀ ਕਬੂਤਰ ਬਿਮਾਰੀ ਚ ਆ ਗਏ ਸੀ ਬਾਈ ਦੇ। ਤੇ ਬਾਈ ਇੰਨੀ ਮਾੜਾ ਜਿਹਾ ਦਿਖਾ, ਇੱਧਰ ਦਿਖਾ ਦੇ, ਦੇਖ ਤਾਂ ਲਿਆ ਬਾਈ, ਇੰਨੀ ਦਿਖਾ।
ਆ ਕਬੂਤਰੀ ਤੇ ਦਿਖਾਈ ਨਹੀਂ।
ਤੇ ਬਾਕੀ ਬਈ ਅੱਗੇ ਹੋਰ ਕਰਾਂਗੇ ਆਪਾਂ ਵੀਡੀਓ, ਹੋਰ ਦਿਖਾਵਾਂਗੇ ਪਿੰਡ 'ਚ ਹੋਰ ਮੁੰਡਿਆਂ ਕੋਲੇ ਹੈਗੇ, ਉਹਨਾਂ ਦੇ ਵੀ ਆਪਾਂ ਇੰਟਰਵਿਊ ਲਵਾਂਗੇ। ਠੀਕ ਹੈ ਬਈ, ਸਾਰਿਆਂ ਨੂੰ ਧੰਨਵਾਦ।